ਅੰਬਾਂ ਦੇ ਬਾਗ ਵਿੱਚ ਬਾਂਦਰਾਂ ਦਾ ਇੱਕ ਕਾਫ਼ੀ ਵੱਡਾ ਗਰੁੱਪ ਰਹਿੰਦਾ ਸੀ। ਜਦੋਂ ਵੀ ਬਾਂਦਰਾਂ ਨੇ ਅੰਬਾਂ ਨੂੰ ਤੋੜਨ ਦੀ ਕੋਸ਼ਿਸ਼ ਕਰਨੀ ਤਾਂ ਅੰਬਾਂ ਨੂੰ ਤਾਂ ਘੱਟ ਹੀ ਤੋੜਿਆ ਜਾਂਦਾ ਸੀ, ਪਰ ਉਹਨਾਂ ਨੂੰ ਬਾਗ ਦੇ ਰੱਖਕਾਂ ਵੱਲੋਂ ਪੱਥਰਬਾਜ਼ੀ ਦਾ ਜ਼ਿਆਦਾ ਨੁਕਸਾਨ ਝੱਲਣਾ ਪੈਂਦਾ ਸੀ। ਇੱਕ ਦਿਨ ਪੱਥਰਾਂ ਦੀ ਮਾਰ ਤੋਂ ਤੰਗ ਆ ਕੇ ਬਾਂਦਰਾਂ ਦੇ ਸਰਦਾਰ ਨੇ ਸਾਰੇ ਬਾਂਦਰਾਂ ਦੀ ਮੀਟਿੰਗ ਬੁਲਾਈ ਅਤੇ ਐਲਾਨ ਕੀਤਾ ਕਿ ਅੱਜ ਤੋਂ ਅਸੀਂ ਆਪਣਾ ਬਾਗ ਬਣਾਵਾਂਗੇ ਅਤੇ ਉਸ ਵਿੱਚ ਅੰਬਾਂ ਦੇ ਦਰੱਖਤ ਲਾਵਾਂਗੇ। ਆਖਰਕਾਰ ਇਸ ਰੋਜ਼ਾਨਾ ਦੀ ਪਰੇਸ਼ਾਨੀ ਤੋਂ ਮੁਕਤੀ ਮਿਲ ਜਾਏਗੀ। ਇਹ ਗੱਲ ਸਾਰੇ ਬਾਂਦਰਾਂ ਨੂੰ ਪਸੰਦ ਆਈ। ਸਾਰਿਆਂ ਨੇ ਇੱਕ-ਇੱਕ ਅੰਬ ਦਾ ਬੀਜ ਲੈ ਕੇ ਜ਼ਮੀਨ ਵਿੱਚ ਬੀਜਿਆ। ਹਰ ਕਿਸੇ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਲਹਿਰ ਸੀ ਕਿ ਬਾਂਦਰ ਅੰਬਾਂ ਦੇ ਬਾਗ ਦੇ ਮਾਲਕ ਬਣਨ ਜਾ ਰਹੇ ਹਨ। ਪਰ ਅਜੇ ਕੁਝ ਹੀ ਘੰਟੇ ਹੋਏ ਸਨ ਕਿ ਬਾਂਦਰਾਂ ਨੇ ਜ਼ਮੀਨ ਖੋਦ ਕੇ ਬੀਜ ਕੱਢਣੇ ਸ਼ੁਰੂ ਕਰ ਦਿੱਤੇ, ਇਹ ਦੇਖਣ ਲਈ ਕਿ ਬੀਜ ਵਿੱਚੋਂ ਦਰੱਖਤ ਬਾਹਰ ਨਿਕਲਿਆ ਜਾਂ ਨਹੀਂ। ਇਹ ਕਰਦੇ-ਕਰਦੇ ਸਾਰਾ ਬਾਗ ਤਬਾਹ ਹੋ ਗਿਆ। ਬਾਗ ਦੇ ਮਾਲਕ ਨੇ ਇਹ ਸਭ ਕੁਝ ਦੂਰੋਂ ਦੇਖ ਕੇ ਆਪਣੇ ਸਾਥੀਆਂ ਨੂੰ ਕਿਹਾ, ਜੇਕਰ ਤੁਸੀਂ ਆਪਣੇ ਕੀਤੇ ਦਾ ਫਲ ਪ੍ਰਾਪਤ ਕਰਨਾ ਚਾਹੁੰਦੇ ਹੋ, ਇਸ ਲਈ ਮਿਹਨਤ ਦੇ ਨਾਲ-ਨਾਲ ਸਬਰ ਦੀ ਵੀ ਬਹੁਤ ਲੋੜ ਹੁੰਦੀ ਹੈ। ਬੇਸਬਰੇ ਮਨੁੱਖਾਂ ਦੀ ਹਾਲਤ ਵੀ ਇਹਨਾਂ ਮੂਰਖ ਬਾਂਦਰਾਂ ਵਰਗੀ ਹੈ। ਜੇਕਰ ਕੋਈ ਮਨੁੱਖ ਆਪਣੇ ਕੰਮ ਕਰਦਿਆਂ ਥੋੜ੍ਹਾ ਜਿਹਾ ਵੀ ਧੀਰਜ ਨਾ ਰੱਖੇ ਤਾਂ ਉਹ ਅੰਬਾਂ ਦੇ ਦਰੱਖਤ ਤਾਂ ਲਗਾ ਲਏਗਾ, ਪਰ ਉਸ ਨੂੰ ਅੰਬਾਂ ਦਾ ਫਲ ਕਦੇ ਵੀ ਨਹੀਂ ਮਿਲੇਗਾ। ਦੋਸਤੋ, ਅੱਜ ਦੇ ਯੁੱਗ ਵਿੱਚ ਅਸੀਂ ਸਾਰੇ ਜਲਦੀ ਤੋਂ ਜਲਦੀ ਸਫਲ ਹੋਣ ਦੇ ਸੁਪਨੇ ਦੇਖ ਰਹੇ ਹਾਂ। ਇਹ ਵੀ ਸੱਚ ਹੈ ਕਿ ਇਸ ਦੇ ਲਈ ਅਸੀਂ ਬਹੁਤ ਕੜੀ ਮਿਹਨਤ ਕਰ ਰਹੇ ਹਾਂ, ਪਰ ਜੇਕਰ ਅਸੀਂ ਸਫਲਤਾਪੂਰਵਕ ਨਤੀਜੇ ਪ੍ਰਾਪਤ ਕਰਨਾ ਚਾਹੁੰਦੇ ਹਾਂ ਤਾਂ ਸਬਰ ਕੀਤੇ ਬਿਨਾਂ ਅਸੀਂ ਸਫਲ ਹੋਣਾ ਹੈ, ਇਹ ਕਲਪਨਾ ਕਰਨਾ ਵੀ ਔਖਾ ਹੈ। ਇਸ ਲਈ ਸਾਨੂੰ ਸਹੀ ਦਿਸ਼ਾ ਵਿੱਚ ਸਖਤ ਮਿਹਨਤ ਕਰਨੀ ਚਾਹੀਦੀ ਹੈ ਅਤੇ ਇਸ ਦੇ ਨਾਲ ਹੀ ਸਫਲ ਹੋਣ 'ਤੇ ਪੂਰਾ ਭਰੋਸਾ ਰੱਖਦੇ ਹੋਏ ਧੀਰਜ ਨਾਲ ਆਪਣੇ ਕੰਮ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਅਤੇ ਜੇਕਰ ਅਸੀਂ ਇਸ ਸਬਰ ਨਾਲ ਆਪਣਾ ਕੰਮ ਕਰਦੇ ਰਵਾਂਗੇ ਤਾਂ ਸਫਲਤਾ ਯਕੀਨੀ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਬਰ ਦਾ ਫਲ ਬਹੁਤ ਮਿੱਠਾ ਹੁੰਦਾ ਹੈ।